ਵਾਰ-ਵਾਰ ਕਾਲਸ ਆ ਰਹੀਆਂ ਸੀਗੀਆਂ, ਜ਼ੋਮੈਟੋ ਤੋਂ ਕਾਲਸ ਆਈ ਜਾਂਦੀ ਸੀ ਵਾਰ-ਵਾਰ। ਅਤੇ ਆਪਾਂ ਗੱਲ ਸਟਾਰਟ ਕਰਦੇ ਹਾਂ ਵੀ ਭਰਤ ਰਾਜੇ ਦੀ ਕਹਾਣੀ ਤੋਂ ਸਟਾਰਟ ਕਰਦੇ ਹਾਂ, ਤੁਹਾਨੂੰ ਚੀਜ਼ਾਂ ਸਮਝ ਆਉਣਗੀਆਂ, ਕੰਸੈਪਟ ਵੀ ਆਪਣਾ ਅਸਲ ਉਦੇਸ਼ ਕੀ ਆ ਇੱਥੇ ਜੀਵਨ 'ਤੇ ਆਉਣ ਦਾ। ਦੇਖੋ, ਇੱਕ ਭਰਤ ਹੋਇਆ, ਭਰਤ ਰਾਜਾ ਹੋਇਆ ਅਤੇ ਉਹਦੇ ਜੀਵਨ ਵਿੱਚ ਉਹਨੇ ਉਹਨੂੰ ਸਮਝ ਆ ਗਿਆ ਬਈ ਕਿੱਦਾਂ ਪਰਮਾਤਮਾ ਦੀ ਪ੍ਰਾਪਤੀ ਕਰਨੀ ਆ, ਅਤੇ ਉਹਨੇ ਆਪਦਾ ਰਾਜ ਪਾਠ ਛੱਡਤਾ, ਜਿਵੇਂ ਗੌਤਮ ਬੁੱਧ ਬੁੱਧ ਨੇ ਛੱਡਿਆ ਸੀਗਾ। ਅਤੇ ਜਦੋਂ ਉਹਨੂੰ ਇਸ ਚੀਜ਼ ਦਾ ਗਿਆਨ ਆ ਗਿਆ, ਉਹਨੇ ਆਪਦਾ ਰਾਜ ਪਾ ਪਾਠ ਛੱਡਤਾ ਅਤੇ ਝੁੱਗੀਆਂ ਝੋਪੜੀਆਂ ਵਿੱਚ ਜਾ ਵੜਿਆ। ਉੱਥੇ ਆਪਦਾ ਕਹਿ ਲਓ ਬਈ ਉਹ ਸੰਸਾਰਿਕ ਜੀਵਨ ਤਿਆਗ ਕੇ ਅਤੇ ਪਰਮਾਤਮਾ ਦੀ ਭਗਤੀ ਕਰਨ ਲੱਗ ਗਿਆ। ਜਦੋਂ ਪਰਮਾਤਮਾ ਦੀ ਉਹ ਭਗਤੀ ਕਰਨ ਲੱਗ ਪਿਆ ਅਤੇ ਉੱਥੇ ਜਿਹੜਾ ਜੰਗਲ ਸੀਗਾ, ਜੰਗਲ ਵਿੱਚ ਨਾ ਸ਼ਿਕਾਰੀ ਆਉਂਦੇ ਹੁੰਦੇ ਸੀਗੇ, ਜਿਹੜੇ ਜਾਨਵਰਾਂ ਨੂੰ ਤੰਗ ਕਰਦੇ ਸੀ, ਜਾਨਵਰਾਂ ਨੂੰ ਫੜ ਕੇ ਲੈ ਜਾਂਦੇ ਸੀਗੇ। ਅਤੇ ਉਹ ਥੋੜ੍ਹਾ ਜਿਹਾ ਪ੍ਰਕਿਰਤੀ ਨਾਲ ਜੁੜ ਗਿਆ ਸੀਗਾ ਭਰਤ ਰਾਜਾ, ਕਿਉਂਕਿ ਆਪਦਾ ਜਿਹੜਾ ਸੰਸਾਰਿਕ ਜੀਵਨ ਸੀ ਉਹ ਤਾਂ ਤਿਆਗ ਗਿਆ ਸੀ ਉਹ, ਅਤੇ ਜੰਗਲਾਂ ਵਿੱਚ ਰਹਿੰਦਾ ਸੀ। ਜੰਗਲਾਂ ਵਿੱਚ ਜਾਨਵਰਾਂ ਨਾਲ ਮੋਹ ਪਿਆਰ ਪੈ ਗਿਆ ਉਹਨੂੰ। ਜੋ ਜੰਗਲਾਂ ਵਿੱਚ ਮੋਹ ਪਿਆਰ ਪੈ ਗਿਆ ਅਤੇ ਉਹਨੇ ਕੀ ਕੀਤਾ ਵੀ ਇੱਕ ਦਿਨ ਨਾ ਕੋਈ ਹਿਰਨੀ ਸੀਗੀ ਜਿਹਦੇ ਬੱਚਾ ਹੋਣ ਵਾਲਾ ਸੀਗਾ ਅਤੇ ਉਹਦੇ ਪਿੱਛੇ ਸ਼ਿਕਾਰੀ ਲੱਗੇ ਸੀਗੇ ਅਤੇ ਭਰਤ ਵੇਖ ਰਿਹਾ ਸੀਗਾ ਵੀ ਸ਼ਿਕਾਰੀ ਲੱਗੇ ਆ ਅਤੇ ਸ਼ਿਕਾਰੀ ਤੈਨੂੰ ਮਾਰ ਦੇਣਗੇ। ਅਤੇ ਪਰ ਫਿਰ ਵੀ ਸ਼ਿਕਾਰੀਆਂ ਨੇ ਕਹਿੰਦੇ ਵੀ ਕੋਈ ਤੀਰ ਛੱਡਿਆ, ਜਿਹਦੇ ਕਰਕੇ ਉਹਦੇ ਹਿਰਨੀ ਦੇ ਤੀਰ ਵੱਜਿਆ ਅਤੇ ਹਿਰਨੀ ਉੱਥੇ ਹੀ ਜਾ ਕੇ ਕਹਿੰਦੇ ਮੁੱਕ ਗਈ। ਥੋੜ੍ਹੀ ਜਿਹੀ ਅਗਾਂਹ ਜਾ ਕੇ ਉਹਦਾ ਬੱਚਾ ਉੱਥੇ ਬੱਚਾ ਉੱਥੇ ਹੀ ਹੋ ਗਿਆ। ਥੋੜ੍ਹੀ ਜਿਹੀ ਅਗਾਂਹ ਗਈ, ਉਹ ਵਿਚਾਰੀ ਮੁੱਕ ਗਈ, ਬੱਚਾ ਉੱਥੇ ਹੀ ਹੋ ਗਿਆ। ਭਰਤ ਨੂੰ ਇਸ ਚੀਜ਼ ਦਾ ਬੜਾ ਕਹਿ ਲਓ ਵੀ ਦੁੱਖ ਲੱਗਿਆ ਅਤੇ ਉਹ ਜਾ ਕੇ ਉਹਨੇ ਬੱਚੇ ਨੂੰ ਚੱਕ ਲਿਆ। ਜਦੋਂ ਬੱਚੇ ਨੂੰ ਚੱਕ ਲਿਆ ਤਾਂ ਉਹ ਕਹਿੰਦੇ ਵੀ ਕੁਟੀਆ 'ਚ ਉਹਦੀ ਦੇਖ ਰੇਖ ਕਰਨ ਲੱਗ ਪਿਆ। ਅਤੇ ਹੁਣ ਉਹ ਭਗਤੀ ਕਰਦਾ ਸੀ ਕੁਟੀਆ ਵਿੱਚ, ਸੁਬਾਹ ਸ਼ਾਮ ਆਪਦੀ ਪਰਮਾਤਮਾ ਦੀ ਭਗਤੀ ਕਰਦਾ ਸੀ। ਥੋੜ੍ਹਾ ਬਹੁਤਾ ਖਾ ਪੀ ਲਿਆ, ਥੋੜ੍ਹਾ ਬਹੁਤਾ ਟਹਿਲ ਲਿਆ, ਹੈ ਨਾ, ਪ੍ਰਕਿਰਤੀ ਨਾਲ ਜੁੜ ਗਿਆ ਅਤੇ ਆਪਦਾ ਧਿਆਨ ਅਵਸਥਾ ਵਿੱਚ ਬਹਿ ਜਾਂਦਾ ਸੀ। ਜਦੋਂ ਹੁਣ ਉਹ ਜਿਹੜਾ ਹਿਰਨੀ ਦਾ ਬੱਚਾ ਸੀ, ਉਹਦੀ ਕਹਿ ਲਓ ਵੀ ਛੋਟਾ ਸੀਗਾ, ਉਹਨੂੰ ਕੋਈ ਖਾਣ ਪੀਣ ਦਾ ਪ੍ਰਬੰਧ ਕਰਨਾ, ਹੈ ਨਾ, ਸਾਰਾ ਦਿਨ ਉਹਨੂੰ ਚਿੰਤਾ ਰਹਿਣੀ ਵੀ ਇਹਨੂੰ ਕੁਛ ਹੋ ਨਾ ਜਾਵੇ, ਹੈ ਨਾ। ਮੋਹ ਪਿਆਰ ਪੈ ਗਿਆ। ਫਿਰ ਸਾਲ ਦੋ ਸਾਲਾਂ ਦਾ ਹੋਇਆ, ਕਦੇ ਉਹਦੇ ਮੋਢਿਆਂ 'ਤੇ ਚੜ੍ਹ ਜੇ, ਕਦੇ ਉਹਦੇ ਨਾਲ ਕਦੇ ਕਿੱਥੇ ਜਾਵੇ, ਕਦੇ ਕਿੱਥੇ ਜਾਵੇ। ਹੁਣ ਉਹਦੀ ਭਗਤੀ ਕਿਤੇ ਨਾ ਕਿਤੇ ਉਹ ਉਹਦਾ ਪਾਸੇ ਰਹਿ ਗਈ ਭਗਤੀ, ਅਤੇ ਉਹਨੂੰ ਚਿੰਤਾ ਇਹ ਸਤਾਉਣ ਲੱਗ ਪਈ ਵੀ ਇਹਦਾ ਇੱਕ ਹਿਸਾਬ ਦਾ ਮੇਰਾ ਬੱਚਾ ਹੀ ਮੋਹ ਪੈ ਗਿਆ, ਵੀ ਮੇਰੇ ਬੱਚੇ ਨੂੰ ਕੋਈ ਲੈ ਨਾ ਜਾਵੇ, ਮੇਰਾ ਬੱਚਾ ਕਿਤੇ ਗੁੰਮ ਨਾ ਜਾਵੇ, ਮੇਰਾ ਬੱਚਾ ਕਿਤੇ ਸ਼ਿਕਾਰੀਆਂ ਦੇ ਚੰਗਲ ਵਿੱਚ ਨਾ ਫਸ ਜੇ। ਅਤੇ ਉਹ ਬਈ ਉਹਨੂੰ ਬਾਹਰ ਹੀ ਨਾ ਨਿਕਲਣ ਦਿਆ ਕਰੇ। ਜਦੋਂ ਬਾਹਰ ਨਿਕਲਿਆ ਕਰੇ, ਉਹ ਵੀ ਭਗਤੀ ਨੂੰ ਭਗਤੀ ਆਪਦੀ ਛੱਡ ਕੇ ਅਤੇ ਉਹਦੇ ਬੱਚੇ ਪਿੱਛੇ ਜਾਇਆ ਕਰੇ। ਅਤੇ ਹੁਣ ਭਗਤੀ ਕਿੱਥੇ ਹੋਣੀ ਸੀ, ਕਿਉਂਕਿ ਸਾਰਾ ਧਿਆਨ, ਭਗਤੀ ਕਿੱਥੋਂ ਹੁੰਦੀ ਹੈ? ਭਗਤੀ ਹੁੰਦੀ ਹੈ ਜਦੋਂ ਆਪਾਂ ਧਿਆਨ ਉਸ ਚੀਜ਼ ਵੱਲ ਲਾਉਂਦੇ ਹਾਂ। ਜੇ ਆਪਾਂ ਪਰਮਾਤਮਾ ਕੰਨੀ ਧਿਆਨ ਲਾਉਣਾ, ਫਿਰ ਹੀ ਭਗਤੀ ਹੋਊਗੀ। ਜਿਹੜਾ ਜੇ ਆਪਣਾ ਸੰਸਾਰਿਕ ਜੀਵਨ ਕੰਨੀ ਧਿਆਨ ਆ, ਜੇ ਮੈਂ ਮੇਰਾ ਸਾਰਾ ਧਿਆਨ ਰੈਸਟੋਰੈਂਟ ਕੰਨੀ ਆ ਅਤੇ ਜੇ ਮੈਂ ਪਰਮਾਤਮਾ ਦੀ ਭਗਤੀ ਕਰਨ ਬੈਠਾ ਅਤੇ ਉੱਥੇ ਵੀ ਮੇਰਾ ਧਿਆਨ ਰੈਸਟੋਰੈਂਟ ਕੰਨੀ ਹੀ ਆ ਵੀ ਵਰਕਰ ਮੇਰੇ ਕੀ ਕਰ ਰਹੇ ਆ, ਕਿੰਨੇ ਕਸਟਮਰ ਆ ਰਹੇ ਆ, ਕੋਈ ਕਸਟਮਰ ਦੀ ਕੋਈ ਕੰਸਰਨ ਤਾਂ ਨਹੀਂ, ਕੋਈ ਮਿਸਟੇਕ ਤਾਂ ਨਹੀਂ ਹੋਈ, ਰੈਸਟੋਰੈਂਟ ਵਿੱਚ ਕਿੰਨਾ ਸਮਾਨ ਪਿਆ, ਸਾਰਾ ਮੇਰਾ ਧਿਆਨ ਉੱਧਰ ਆ ਅਤੇ ਪਰਮਾਤਮਾ ਦੀ ਭਗਤੀ ਕੰਨੀ ਧਿਆਨ ਹੀ ਨਹੀਂ ਮੇਰਾ। ਮੈਂ ਉਹ ਸ਼ੂਨਿਆ ਅਵਸਥਾ ਵਿੱਚ ਕਿੱਦਾਂ ਪਹੁੰਚੂੰਗਾ? ਉਹ ਪਹੁੰਚਣ ਲਈ ਤਾਂ ਮੈਨੂੰ ਆਪਦੇ ਵਿਚਾਰਾਂ ਨੂੰ ਕਹਿ ਲਓ ਵੀ ਸ਼ਾਂਤ ਕਰਨਾ ਪੈਣਾ, ਵਿਚਾਰ ਰੋਕਣੇ ਪੈਣੇ ਆ, ਵਿਚਾਰਾਂ ਨੂੰ ਸਮ ਕਰਨਾ ਪੈਣਾ, ਉਦੋਂ ਬਾਅਦ ਹੀ ਪਹੁੰਚੂੰਗਾ। ਜੇ ਵਿਚਾਰ ਹੀ ਆਉਂਦੇ ਰਹੇ, ਕਿੱਦਾਂ ਮੈਂ ਉਹ ਅਵਸਥਾ ਨੂੰ ਪ੍ਰਾਪਤ ਕਰੂੰਗਾ? ਸੋ ਇੱਦਾਂ ਹੀ ਕਹਿ ਲਓ ਵੀ ਉਹਦੇ ਦਿਮਾਗ ਵਿੱਚ ਬਸ ਉਹ ਹਿਰਨੀ ਦਾ ਬੱਚਾ ਹੀ ਚੱਲਣ ਲੱਗ ਪਿਆ। ਕੁਛ ਟਾਈਮ ਬੀਤਿਆ ਅਤੇ ਕਹਿੰਦੇ ਵੀ ਜਦੋਂ ਉਹ ਉਹਦਾ ਭਰਤ ਕਹਿੰਦੇ ਧਿਆਨ ਕਰ ਰਿਹਾ ਸੀਗਾ, ਭਗਤੀ ਕਰ ਰਿਹਾ ਸੀਗਾ, ਅਤੇ ਉਦੋਂ ਹਿਰਨੀ ਦਾ ਬੱਚਾ ਕਹਿੰਦੇ ਵੀ ਘਰੋਂ ਬਾਹਰ ਨਿਕਲ ਗਿਆ। ਅਤੇ ਜਦੋਂ ਘ ਘਰੋਂ ਬਾਹਰ ਨਿਕਲਿਆ ਤਾਂ ਉਹ ਤਾਂ ਪਤਾ ਨਹੀਂ ਕਿੱਧਰ ਦੀ ਕਿੱਧਰ ਗੁੰਮ ਹੀ ਹੋ ਗਿਆ। ਭਰਤ ਰਾਜਾ ਜਦੋਂ ਆਪਦਾ ਉਹ ਕੁਟੀਆ ਤੋਂ ਬਾਹਰ ਨਿਕਲਿਆ ਧਿਆਨ ਕਰਕੇ, ਅਤੇ ਉਹਨੇ ਦੇਖਿਆ ਵੀ ਉਹ ਤਾਂ ਹਿਰਨੀ ਦਾ ਬੱਚਾ ਤਾਂ ਹੈ ਨਹੀਂ ਗਾ। ਉਹਨੇ ਆਸੇ ਪਾਸੇ ਲੱਭਿਆ, ਉਹਨੂੰ ਚਿੰਤਾ ਹੋ ਗਈ। ਉਹ ਸ਼ਾਮ ਤੱਕ ਲੱਭਦਾ ਰਿਹਾ ਜੰਗਲ 'ਚ, ਕਦੇ ਇੱਧਰ ਕਦੇ ਉੱਧਰ। ਫਿਰ ਉਹਨੇ ਦੋ ਤਿੰਨ ਦਿਨ ਲੱਭਿਆ, ਚਾਰ ਦਿਨ ਲੱਭਿਆ, ਦਸ ਦਿਨ ਲੱਭਿਆ, ਨਾ ਵੀ ਉਹ ਤਾਂ ਮਿਲਿਆ ਹੀ ਨਹੀਂ ਗਿਆ। ਅਤੇ ਉਹਦੇ ਨਾ ਦਿਲ 'ਤੇ ਗਹਿਰੀ ਸੱਟ ਵੱਜ ਗਈ ਇਸ ਚੀਜ਼ ਦੀ, ਕਿਉਂਕਿ ਉਹਨੂੰ ਬੱਚਿਆਂ ਵਾਂਗੂ ਰੱਖਿਆ ਸੀਗਾ, ਬਹੁਤ ਜ਼ਿਆਦਾ ਮੋਹ ਸੀ ਉਹਦੇ ਨਾਲ। ਉਹਦੇ ਦਿਲ 'ਤੇ ਇਹੋ ਜਿਹੀ ਸੱਟ ਵੱਜੀ ਵੀ ਉਹਦਾ ਜਦੋਂ ਆਖਰੀ ਟਾਈਮ ਆਇਆ, ਕਿੱਥੇ ਉਹਨੇ ਉਹ ਪਰਮਾਤਮਾ ਦੀ ਭਗਤੀ 'ਚ ਲੀਨ ਹੋਣਾ ਸੀ ਐਂਡ ਵਾਲੇ ਟਾਈਮ 'ਚ। ਐਂਡ ਵਾਲੇ ਟਾਈਮ 'ਚ ਕਹਿੰਦੇ ਵੀ ਮਹਾਂਪੁਰਸ਼ ਆਪਣੇ ਕਹਿੰਦੇ ਆ ਵੀ ਅਖੀਰਲਾ ਟਾਈਮ ਬੰਦੇ ਦਾ ਜੇ ਤਾਂ ਉਹਦੇ ਪਰਿਵਾਰ ਵਿੱਚ ਹੋਵੇ, ਉਹਦੇ ਬੱਚਿਆਂ ਵਿੱਚ ਹੋਵੇ, ਉਹਦੇ ਪੈਸੇ ਵਿੱਚ ਹੋਵੇ, ਉਹਦੇ ਬਿਜ਼ਨਸ ਵਿੱਚ ਹੋਵੇ, ਤਾਂ ਪ੍ਰਕਿਰਤੀ ਉਹਦਾ ਜਨਮ, ਅਗਲਾ ਜਨਮ ਉੱਥੇ ਹੀ ਜਾਂਦਾ ਉਹਦਾ। ਜਾਂ ਕੋਈ ਮੋਹ ਮਾਇਆ ਵਿੱਚ, ਕਿਸੇ ਵੀ ਚੱਕਰਾਂ ਵਿੱਚ ਉਹਦਾ ਧਿਆਨ ਹੋਵੇ, ਠੱਗੀ ਠੋਰੀ ਵਿੱਚ, ਅਗਲਾ ਜਨਮ ਉਹਦਾ ਉਸ ਤਰੀਕੇ ਨਾਲ ਹੁੰਦਾ। ਕੁਛ ਉਹਦੇ ਕਰਮਾਂ ਨੂੰ ਜੋੜ ਕੇ ਉਸ ਹਿਸਾਬ ਨਾਲ ਉਹਨੂੰ ਪਰਿਵਾਰ ਦਿੱਤਾ ਜਾਂਦਾ। ਹੁਣ ਉਹਦਾ ਧਿਆਨ ਬੱਚੇ ਵਿੱਚ ਸੀਗਾ, ਹਿਰਨੀ ਦੇ ਬੱਚੇ ਵਿੱਚ। ਕਹਿੰਦੇ ਅਗਲਾ ਜਨਮ ਨੂੰ ਹਿਰਨੀ ਦਾ ਬੱਚੇ ਦੇ ਰੂਪ ਵਿੱਚ ਹੀ ਉਹਦਾ ਅਗਲਾ ਜਨਮ ਹੋਇਆ। ਅਤੇ ਜਦੋਂ ਉਹਦਾ ਜਨਮ ਹੋਇਆ, ਪਿਛਲੇ ਜਨਮ ਦੀ ਭਗਤੀ ਸੀਗੀ ਉਹਦੀ, ਉਹਨੂੰ ਇਸ ਚੀਜ਼ ਦਾ ਗਿਆਨ ਆ ਗਿਆ ਛੇਤੀ। ਜਦੋਂ ਉਹਨੂੰ ਗਿਆਨ ਆ ਗਿਆ, ਉਹਨੇ ਬਈ ਉਹ ਕਹਿੰਦਾ ਵੀ ਇਹ ਜਨਮ 'ਚ ਤਾਂ ਮੈਂ ਪਰਮਾਤਮਾ ਦੀ ਪ੍ਰਾਪਤੀ ਕਰ ਨਹੀਂ ਸਕਦਾ, ਕਿਉਂਕਿ ਇਹ ਵੀ ਕੁਦਰਤ ਦੀ ਇੱਕ ਖੇਡ ਆ, ਉਸ ਮਾਲਕ ਦੀ ਖੇਡ ਆ ਵੀ ਆਪਾਂ ਪਰਮਾਤਮਾ ਦੀ ਪ੍ਰਾਪਤੀ ਇਹ ਇਨਸਾਨੀ ਜੂਨ ਵਿੱਚ ਹੀ ਕਰ ਸਕਦੇ ਹਾਂ। ਜਾਨਵਰ ਜਿਹੜੇ ਹੈਗੇ ਆ ਉਹ ਆਪਦੇ ਕਰਮ ਭੋਗਣ ਹੀ ਆਉਂਦੇ ਆ, ਪਰ ਜਿਹੜਾ ਇਨਸਾਨੀ ਜੂਨ ਹੀ ਆ ਜਿਹੜਾ ਆਪਦੇ ਨਵੇਂ ਨਵੇਂ ਕਰਮ ਬਣਾ ਸਕਦੇ ਆ ਅਤੇ ਪਰਮਾਤਮਾ ਦੀ ਪ੍ਰਾਪਤੀ, ਉਸ ਮਾਲਕ ਦੀ ਪ੍ਰਾਪਤੀ ਕਰ ਸਕਦੇ ਆ। ਅਤੇ ਉਹ ਕਹਿੰਦਾ ਵੀ ਹੁਣ ਤਾਂ ਮੈਨੂੰ ਆਹ ਜਨਮ ਕੱਟਣਾ ਹੀ ਪੈਣਾ, ਹੋਰ ਤਾਂ ਮੇਰੇ ਕੋਲ ਕੋਈ ਆਪਸ਼ਨ ਨਹੀਂ ਗੀ। ਅਤੇ ਕਹਿੰਦਾ ਮੈਂ ਤਾਂ ਬੇਵਕੂਫ ਰਿਹਾ ਵੀ ਮੈਂ ਉਹ ਹਿਰਨੀ ਦੇ ਬੱਚੇ ਨੂੰ ਪਾਲਿਆ, ਅਤੇ ਕਿਉਂਕਿ ਉਹ ਪ੍ਰਕਿਰਤੀ ਦੀ ਦੇਣ ਸੀਗੀ, ਪ੍ਰਕਿਰਤੀ ਉਹਦਾ ਆਪੇ ਖਿਆਲ ਰੱਖਦੀ ਰੱਖ ਸਕਦੀ ਸੀ, ਰੱਖਣ ਨੂੰ ਕੀ ਸੀਗਾ, ਕਿਉਂਕਿ ਹਿਰਨੀ ਦਾ ਵੀ ਉਸਨੇ ਪ੍ਰਕਿਰਤੀ ਨੇ ਖਿਆਲ ਰੱਖਿਆ। ਹਰ ਇੱਕ ਜਾਨਵਰ ਛੋਟਾ ਤੋਂ ਛੋਟਾ, ਵੱਡੇ ਤੋਂ ਵੱਡਾ, ਹਾਲਾਂਕਿ ਇਨਸਾਨੀ ਜਿੰਨੇ ਵੀ ਇਨਸਾਨ ਹੈਗੇ ਆ ਉਹਨਾਂ ਦਾ ਖਿਆਲ ਪ੍ਰਕਿਰਤੀ ਰੱਖਦੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਦੋਂ ਇਨਸਾਨ ਦਾ ਜਨਮ ਹੁੰਦਾ, ਇੱਕ ਬੱਚੇ ਦਾ ਜਨਮ ਹੁੰਦਾ, ਮਾਂ ਮਾਂ ਦੇ ਗਰਭ ਵਿੱਚ ਹੁੰਦਾ, ਉਦੋਂ ਵੀ ਉਹ ਪਰਮਾਤਮਾ ਹੀ ਉਸਦਾ ਖਿਆਲ ਰੱਖਦਾ। ਵੀ ਕਹਿੰਦੇ ਵੀ ਜਦੋਂ ਮਾਂ ਦੇ ਪੇਟ ਵਿੱਚ ਬੱਚਾ ਹੁੰਦਾ ਹੈ ਨਾ, ਅੱਠ ਨੌ ਮਹੀਨੇ ਰਹਿੰਦਾ, ਅਤੇ ਮਤਲਬ ਉਹ ਅੱਗ ਆਸੇ ਪਾਸੇ ਇੰਨਾ ਟੈਂਪਰੇਚਰ ਹੁੰਦਾ। ਸਾਇੰਸ ਵੀ ਦੱਸਦੀ ਆ ਵੀ ਇੱਕ ਹਿਸਾਬ ਦੀ ਜਿਵੇਂ ਅੱਗ ਵਿੱਚ ਬਲ ਰਿਹਾ ਹੁੰਦਾ ਬੱਚਾ, ਪਰ ਇੱਕ ਕਹਿੰਦੇ ਘੇਰਾ ਹੁੰਦਾ, ਜਿਹੜੀ ਉਹ ਧੁਨ ਹੁੰਦੀ ਹੈ, ਧੁਨ ਬਾਰੇ ਵੀ ਆਪਾਂ ਅੱਗੇ ਗੱਲ ਕਰਾਂਗੇ, ਉਹ ਧੁਨ ਸੁਣ ਰਿਹਾ ਹੁੰਦਾ ਅਤੇ ਉਹ ਧੁਨ ਹੀ ਉਹ ਬੱਚੇ ਨੂੰ ਬਚਾ ਕੇ ਰੱਖਦੀ ਆ। ਸਾਇੰਸ ਦੇ ਵਿਚਾਰ ਅਲੱਗ ਆ, ਸਪਿਰਚੁਅਲ ਪਰਸਨ ਦੇ ਵਿਚਾਰ ਅਲੱਗ ਹੁੰਦੇ ਆ, ਮਹਾਂਪੁਰਸ਼ਾਂ ਦੇ, ਹੈ ਨਾ। ਜੋ ਆਪਾਂ ਤਾਂ ਮਹਾਂਪੁਰਸ਼, ਜੋ ਮਹਾਂਪੁਰਸ਼ਾਂ ਨੇ ਆਪਾਂ ਨੂੰ ਦੱਸਿਆ ਜਾਂ ਆਪਾਂ ਸੁਣਿਆ, ਉਸ ਬਾਰੇ ਆਪਾਂ ਗੱਲ ਕਰ ਰਹੇ ਹਾਂ। ਪਰਸਨਲ ਐਕਸਪੀਰੀਅੰਸ ਵੀ ਮੈਂ ਤੁਹਾਨੂੰ ਸਾਂਝੇ ਕਰੂੰਗਾ। ਇੱਦਾਂ ਹੀ ਫਿਰ ਉਹਨੇ ਆਪਦਾ ਉਹ ਜਨਮ ਕੱਢਤਾ, ਕਹਿ ਲਓ ਵੀ ਥੋੜ੍ਹੇ ਬਹੁਤੇ ਉਹ ਘਾਹ ਫੂਸ ਖਾ ਲਿਆ ਕਰੇ, ਠੀਕ ਆ, ਹਿਰਨੀ ਦੇ ਰੂਪ ਵਿੱਚ, ਅਤੇ ਥੋੜ੍ਹਾ ਬਹੁਤਾ ਘਾਹ ਫੂਸ ਕਰ ਖਾ ਕੇ ਅਤੇ ਉੱਥੇ ਜਿਹੜੇ ਮਹਾਂਪੁਰਸ਼ ਸੀਗੇ, ਸਾਧੂ ਸੰਤ ਕੋਈ ਕਹਿ ਲਓ ਵੀ ਸਾਧੂ ਸੰਤ ਦਾ ਸੰਗ ਮਿਲ ਜਾਂਦਾ ਸੀਗਾ ਉੱਥੇ ਜੰਗਲਾਂ ਵਿੱਚ, ਉੱਥੇ ਬਹਿ ਜਾਂਦਾ ਸੀ। ਉਹਨੇ ਇੱਦਾਂ ਹੀ ਆਪਦਾ ਜੀਵਨ ਕੱਟਤਾ ਕਿਉਂਕਿ ਕੱਟਣਾ ਹੀ ਪੈਣਾ ਸੀਗਾ। ਉਹਨੇ ਵੇਟ ਕੀਤੀ ਅਗਲੇ ਜਨਮ ਦੀ। ਜਦੋਂ ਅਗਲਾ ਜਨਮ ਉਹਦਾ ਆਇਆ ਅਤੇ ਉਹ ਗਰੀਬ ਪਰਿਵਾਰ ਵਿੱਚ ਅਗਲਾ ਜਨਮ ਉਹਦਾ ਪੈਦਾ ਪੈਦਾ ਹੋਇਆ। ਉਹ ਦੇਖੋ ਤੀਜਾ ਜਨਮ ਉਹਦਾ ਚੱਲ ਪਿਆ, ਪਹਿਲਾਂ ਰਾਜੇ ਦੇ ਰੂਪ ਵਿੱਚ ਅਤੇ ਫਿਰ ਹਿਰਨੀ ਦੇ ਬੱਚੇ ਦੇ ਰੂਪ ਵਿੱਚ, ਅਤੇ ਤੀਜਾ ਉਹਦਾ ਜਨਮ ਹੋਇਆ ਗਰੀਬੀ ਗਰੀਬ ਪਰਿਵਾਰ ਵਿੱਚ। ਮੁਕਤੀ ਨਹੀਂ ਉਹਨੂੰ ਮਿਲੀ, ਕਿਉਂਕਿ ਮੁਕਤੀ ਵਾਲਾ ਉਹਨੇ ਕੰਮ ਪਹਿਲੇ ਜਨਮ 'ਚ ਕੀਤਾ ਸੀ, ਪਰ ਉਹਨੂੰ ਸਿਰੇ ਬੰਨੀ ਨਹੀਂ ਲਾਇਆ। ਅਤੇ ਜਦੋਂ ਗਰੀਬ ਪਰਿਵਾਰ ਵਿੱਚ ਪੈਦਾ ਹੋਇਆ, ਕਹਿੰਦੇ ਦੋ ਭਰਾ ਇੱਕ ਭੈਣ ਸੀ ਉਹਦੀ, ਅਤੇ ਜਿਹੜੇ ਭਰਾ ਸੀਗੇ ਥੋੜ੍ਹੇ ਜਿਹੇ ਹੁਸ਼ਿਆਰ ਸੀਗੇ। ਹੁਸ਼ਿਆਰ ਕਹਿ ਲਓ ਵੀ ਉਹਨੂੰ ਇਹ ਸਮਝ ਆ ਗਈ ਸੀ ਵੀ ਮੈਂ ਇਹ ਜਨਮ 'ਚ ਕੋਈ ਇਹੋ ਜਿਹਾ ਕਰਮ ਨਹੀਂ ਬਣਾਉਣਾ ਜਿਹਦੇ ਕਰਕੇ ਮੈਨੂੰ ਅਗਲੇ ਜਨਮ 'ਚ ਵੀ ਮੈਨੂੰ ਭੋਗਣਾ ਪਵੇ ਅਤੇ ਫਿਰ ਮੈਨੂੰ ਇਸ ਜਨਮ 'ਚ ਅਗਲੇ ਜਨਮ 'ਚ ਮੈਨੂੰ ਫਿਰ ਆਉਣਾ ਪਵੇ। ਇਹ ਤਾਂ ਪੰਗੇ ਬਹੁਤ ਆ, ਕਿਉਂਕਿ ਉਹਨੂੰ ਇਹ ਇਹ ਚੀਜ਼ਾਂ ਦਾ ਗਿਆਨ ਆ ਗਿਆ ਸੀਗਾ। ਕਹਿੰਦਾ ਵੀ ਥੋੜ੍ਹੇ ਬਹੁਤੇ ਉਹ ਕਰਮ ਕਰਦਾ ਰਿਹਾ ਕਰੇ ਜੋ ਲੋੜੀਂਦੇ ਹੁੰਦੇ ਆ। ਅਤੇ ਉਹਦੇ ਮੰਨ ਕੇ ਪਿਓ ਨੂੰ ਕਿਹਾ ਕਰੇ ਵੀ ਤੂੰ ਕਾਰੋਬਾਰ ਕਿਉਂ ਨਹੀਂ ਕਰਦਾ? ਉਹ ਕਹਿੰਦਾ ਵੀ ਯਾਰ ਜੇ ਮੈਂ ਕਾਰੋਬਾਰ ਕੀਤਾ ਜਾਂ ਮੈਨੂੰ ਮੰਨ ਕੇ ਠੱਗੀ ਮਾਰਨੀ ਪਊਗੀ, ਜਾਂ ਜੇ ਮੈਂ ਇਮਾਨਦਾਰੀ ਦੇ ਰਸਤੇ 'ਤੇ ਤੁਰਿਆ ਹੈ ਨਾ, ਲੋਕ ਮੈਨੂੰ ਕੀ ਕਹਿਣਗੇ, ਜਾਂ ਸੌ ਦੇ ਵਿਚਾਰ। ਕਹਿੰਦਾ ਵੀ ਉਹਨੇ ਇਹ ਸੋਚ ਲਿਆ ਵੀ ਮੈਂ ਤਾਂ ਕਾਰੋਬਾਰ ਕਰਨਾ ਹੀ ਨਹੀਂ ਗਾ, ਅਤੇ ਜੇ ਮੈਂ ਮੇਰੇ ਕਿਉਂਕਿ ਮੇਰੇ ਪਿਓ ਨੇ ਤਾਂ ਖੁਸ਼ ਹੋਣਾ ਹੀ ਨਹੀਂ ਗਾ, ਕਿਉਂਕਿ ਉਹਦਾ ਪਿਓ ਕਹਿੰਦੇ ਹੋਰ ਹਿਸਾਬ ਦਾ ਸੀਗਾ ਵੀ ਉਹ ਠੱਗੀਆਂ ਠੋਰੀਆਂ ਮਾਰ ਕੇ ਉਹ ਮੰਨ ਕੇ ਚੱਲ ਪੈਸਾ ਲਿਆਉਂਦਾ ਸੀਗਾ ਘਰੇ, ਅਤੇ ਉੱਦਾਂ ਹੀ ਉਹ ਆਪਦੇ ਬੱਚਿਆਂ ਨੂੰ ਫੋਰਸ ਕਰ ਰਿਹਾ ਸੀਗਾ ਵੀ ਇੱਦਾਂ ਹੀ ਤੁਸੀਂ ਆਪਣਾ ਕਾਰੋਬਾਰ ਨੂੰ ਅੱਗੇ ਵਧਾਓ। ਉਹਦੇ ਦੂਜੇ ਭਰਾ ਤਾਂ ਲੱਗ ਗਏ, ਉਹ ਲੱਗੇ ਹੀ ਨਾ, ਉਹ ਬਸ ਆਪਦਾ ਪਿਆ ਰਹਿੰਦਾ ਸੀ, ਖਾ ਪੀ ਕੇ ਪੈ ਜਾਂਦਾ ਸੀ। ਕਹਿੰਦੇ ਉਹਦਾ ਪਿਓ ਵੀ ਅਤੇ ਉਹਦੇ ਭਰਾ ਵੀ ਉਹਦੇ ਤੋਂ ਅੱਕ ਗਏ ਅਤੇ ਅੱਕ ਕੇ ਉਹਨਾਂ ਨੂੰ ਉਹਨੂੰ ਘਰੋਂ ਕੱਢਤਾ। ਜਦੋਂ ਘਰੋਂ ਕੱਢਤਾ ਅਤੇ ਉਹ ਵੀ ਤੁਰਿਆ ਜਾਂਦਾ ਸੀਗਾ, ਅਤੇ ਉੱਥੇ ਕਹਿੰਦੇ ਜਿਹੜੇ ਰਾਜੇ ਦੇ ਸੇਵਕ ਸੀਗੇ ਉਹ ਲੱਭ ਰਹੇ ਸੀਗੇ, ਰਾਜੇ ਨੇ ਕਿਤੇ ਜਾਣਾ ਸੀਗਾ ਦੂਰ ਕਿਤੇ, ਅਤੇ ਉਹ ਰਾਜੇ ਰਾਜੇ ਦੀ ਪਾਲਕੀ ਨੂੰ ਚੱਕਣ ਲਈ ਸੇਵਕ ਚਾਹੀਦੇ ਸੀਗੇ। ਅਤੇ ਕਹਿੰਦੇ ਵੀ ਉਹ ਹੱਟਾ ਕੱਟਾ ਸੀਗਾ, ਜਵਾਨ ਸੀਗਾ ਕਹਿੰਦੇ ਪੂਰਾ, ਅਤੇ ਕਹਿੰਦੇ ਵੀ ਭਰਤ ਨੂੰ ਬਈ ਉੱਥੋਂ ਵੇਖਿਆ ਉਹਨਾਂ ਨੇ ਸੇਵਕਾਂ ਨੇ, ਅਤੇ ਭਰਤ ਨੂੰ ਚੱਕ ਕੇ ਅਤੇ ਲੈ ਗਏ। ਕਹਿੰਦੇ ਚੱਲ ਬਈ ਕੰਮ ਆ। ਉਹ ਭਰਤ ਵੀ ਇਹੋ ਜਿਹਾ ਹੀ ਸੀਗਾ ਕਿਉਂਕਿ ਉਹ ਪਰਮਾਤਮਾ ਦੇ ਭਾਣੇ ਅੰਦਰ ਹੀ ਰਹਿੰਦੇ। ਕਹਿੰਦੇ ਚੱਲੋ ਜਿੱਥੇ ਲੈ ਕੇ ਜਾਣਾ। ਉਹ ਕਹਿੰਦੇ ਯਾਰ ਕਮਾਲ ਦਾ ਬੰਦਾ, ਮਿੰਟੋ ਮਿੰਟ ਹੀ ਮੰਨ ਗਿਆ, ਪੁੱਛਿਆ ਵੀ ਨਹੀਂ ਕਿੱਥੇ ਜਾਣਾ ਕਿੱਥੇ ਨਹੀਂ।
ਉਹ ਜਦੋਂ ਜਾ ਵੜੇ ਅਤੇ ਕਹਿੰਦੇ ਵੀ ਉਹ ਕਹਿੰਦੇ ਵੀ ਰਾਜੇ ਦੀ ਸੇਵਾ ਮਿਲੀ ਆ ਤੈਨੂੰ, ਵੀ ਰਾਜੇ ਨੂੰ ਚੱਕਣਾ, ਇਹਦੇ ਵੱਟੇ ਤੈਨੂੰ ਪੈਸੇ ਮਿਲਣਗੇ। ਉਹ ਕਹਿੰਦਾ ਕੋਈ ਗੱਲ ਨਹੀਂ। ਉਹ ਜਨਮ 'ਚ ਵੀ ਕੋਈ ਇਹੋ ਜਿਹਾ ਪਾਪ ਨਹੀਂ ਕਰਨਾ ਚਾਹੁੰਦਾ ਸੀ। ਉਹ ਕਹਿੰਦਾ ਵੀ ਮੈਨੂੰ ਅਗਲਾ ਜਨਮ ਮਿਲੇ। ਕਹਿੰਦੇ ਵੀ ਜਦੋਂ ਮੋਢੇ 'ਤੇ ਉਹਨੇ ਉਠਾ ਲਿਆ ਨਾ, ਅਤੇ ਤਿੰਨ ਚਾਰ ਹੋਰ ਲੱਗੇ ਸੀਗੇ। ਕਹਿੰਦੇ ਵੀ ਜਦੋਂ ਤੁਰਿਆ ਕਰੇ ਰਾਹ ਵਿੱਚ, ਕਦੇ ਇੱਧਰ ਕਦੇ ਉੱਧਰ, ਕਦੇ ਇੱਧਰ ਕਦੇ ਉੱਧਰ। ਉਹ ਕਿਉਂ ਇੱਧਰ ਉੱਧਰ ਤੁਰਦਾ ਸੀ? ਥੱਲੇ ਇਹ ਵੇਖਦਾ ਸੀ ਵੀ ਕੋਈ ਕੀੜੀ ਤਾਂ ਨਹੀਂ, ਕੋਈ ਛੋਟਾ ਮੋਟਾ ਪੰਛੀ ਤਾਂ ਨਹੀਂ ਮਰ ਜੇ, ਕੋਈ ਛੋਟਾ ਮੋਟਾ ਕੋਈ ਜੀਵ ਜੰਤੂ ਤਾਂ ਨਾ ਮਰ ਜੇ ਮੇਰੇ ਪੈਰਾਂ ਥੱਲੇ ਆ ਕੇ। ਉਹ ਵੇਂਹਦਾ ਸੀਗਾ, ਵੇਖ ਵੇਖ ਕੇ ਕਦੇ ਇੱਧਰ ਕਦੇ ਇੱਧਰ ਕਦੇ ਇੱਧਰ। ਉਹ ਪਿਛਲੇ ਉਹਨੂੰ ਕਹੀ ਜਾਣ, ਉਹ ਕੰਜਰ ਦਿਆ ਪੁੱਤਾ, ਤੂੰ ਇਹ ਕੰਮ ਨਾ ਕਰ, ਰਾਜੇ ਨੇ ਆਪਾਂ ਨੂੰ ਸਾਰਿਆਂ ਨੂੰ ਗੋਲੀ ਮਾਰ ਦੇਣੀ ਹੈ, ਫਾਂਸੀ ਲਾ ਦੇਣੀ ਹੈ ਸਾਰਿਆਂ ਨੂੰ। ਅਤੇ ਉਹ ਕਹਿੰਦਾ ਬਈ ਉਹ ਉਹ ਗੱਲ ਹੀ ਨਾ ਸੁਣੇ, ਕਿਉਂਕਿ ਉਹ ਇਸ ਚੀਜ਼ 'ਤੇ ਗੌਰ ਕਰਦਾ ਸੀ ਵੀ ਪ੍ਰਕਿਰਤੀ ਦਾ ਨੁਕਸਾਨ ਨਾ ਹੋਵੇ। ਅਤੇ ਉਹ ਥੋੜ੍ਹੀ ਵਾਟ ਜਾ ਕੇ ਰਾਜੇ ਨੇ ਕਹਿੰਦਾ ਤਾਰੋ ਥੱਲੇ, ਅਤੇ ਸਾਰਿਆਂ ਨੇ ਉਹਦੇ ਕੰਨੀ ਉਂਗਲ ਕਰਤੀ ਵੀ ਰਾਜਾ ਜੀ ਇਹ ਤਾਂ ਇਹ ਬੇਵਕੂਫ ਬੰਦਾ ਜਿਹੜਾ ਇਹ ਇਹੋ ਜਿਹੇ ਕੰਮ ਕਰੀ ਜਾਂਦਾ। ਅਤੇ ਰਾਜਾ ਪੂਰਾ ਗੁੱਸੇ ਹੋ ਗਿਆ। ਰਾਜੇ ਨੇ ਗਾਲਾਂ ਗੂਲਾਂ ਕੱਢੀਆਂ, ਖਰੀਆਂ ਖੋਟੀਆਂ ਸੁਣਾਈਆਂ ਉਹਨੂੰ। ਕਹਿੰਦਾ ਤੈਨੂੰ ਅਕਲ ਹੈ ਨਹੀਂ ਕਿ ਮ ਐਡਾ ਤੇਰਾ ਸਰੀਰ ਆ, ਤੂੰ ਮੰਦਬੁੱਧੀ ਆ ਜਮਾਂ, ਤੈਨੂੰ ਅਕਲ ਹੀ ਹੈ ਨਹੀਂ ਗੀ। ਅਤੇ ਕਹਿੰਦਾ ਰਾਜੇ ਨਾਲ ਕਿੱਦਾਂ ਵਿਵਹਾਰ ਕਰਨਾ। ਅਤੇ ਉਹ ਕਹਿੰਦਾ ਹੁਣ ਬੋਲਦਾ ਕਿਉਂ ਨਹੀਂ ਗਾ? ਉਹ ਕਹਿੰਦਾ ਮਹਾਰਾਜ ਜੀ ਮੈਂ ਕੁਛ ਨਹੀਂ ਬੋਲਣਾ, ਮੈਂ ਮੰਦਬੁੱਧੀ ਆ ਕਿ ਤੁਸੀਂ ਮੰਦਬੁੱਧੀ ਆ, ਤੁਹਾਨੂੰ ਇਹ ਵੀ ਨਹੀਂ ਪਤਾ ਵੀ ਤੁਹਾਨੂੰ ਪਰਮਾਤਮਾ ਨੇ ਰਾਜਗੱਦੀ ਦਿੱਤੀ ਆ ਅਤੇ ਤੁਸੀਂ ਲੋਕਾਂ ਦੀ ਸੇਵਾ ਕਰਨੀ ਆ, ਠੀਕ ਆ। ਤੁਸੀਂ ਹੰਕਾਰ ਵਿੱਚ ਆ ਕੇ ਤੁਸੀਂ ਮੈਨੂੰ ਇੰਨਾ ਕੁਛ ਬੋਲਿਆ। ਪ੍ਰਕਿਰਤੀ ਨੇ ਤੁਹਾਨੂੰ ਪੈਦਾ ਕੀਤਾ, ਪ੍ਰਕਿਰਤੀ ਨੇ ਮੈਨੂੰ ਪੈਦਾ ਕੀਤਾ। ਤੁਹਾਡੇ ਕੋਈ ਪਿਛਲੇ ਜਨਮ ਚੰਗੇ ਰਹੇ ਜਿਹਦੇ ਕਰਕੇ ਤੁਹਾਨੂੰ ਰਾਜ ਪਾਠ ਮਿਲ ਗਿਆ। ਤੁਹਾਨੂੰ ਇਸ ਚੀਜ਼ ਦਾ ਹਜੇ ਗਿਆਨ ਨਹੀਂ ਗਾ। ਮੈਂ ਵੀ ਪਿਛਲੇ ਜਨਮ 'ਚ, ਪਿਛਲੇ ਤੋਂ ਪਿਛਲੇ ਜਨਮ 'ਚ ਰਾਜਾ ਸੀਗਾ। ਅਤੇ ਤੁਸੀਂ ਇਸ ਚੀਜ਼ ਨੂੰ ਸਮਝ ਲਓ ਵੀ ਇਹ ਜਿਹੜਾ ਪ੍ਰਕਿਰਤੀ ਹੈ, ਪ੍ਰਕਿਰਤੀ ਨੇ ਸਾਰਿਆਂ ਨੂੰ ਆਪਾਂ ਨੂੰ ਬਣਾਇਆ। ਪਿਛਲੇ ਜਨਮ 'ਚ ਕੋਈ ਨਾ ਕੋਈ ਆਪਾਂ ਜਨਮ ਕੋਈ ਨਾ ਕੋਈ ਕੱਟ ਕੇ ਆਏ ਹਾਂ, ਅਤੇ ਤੁਹਾਡਾ ਫਰਜ਼ ਬਣਦਾ ਵੀ ਸਾਰੀ ਜਿੰਨੀ ਵੀ ਹੈਗੀ ਹੈ ਜਨਤਾ ਉਹਦੀ ਸੇਵਾ ਕਰਨ ਦਾ, ਨਾ ਕਿ ਦਾਦਾਗਿਰੀ ਕਰਨ ਦਾ। ਤੁਸੀਂ ਦਾਦਾਗਿਰੀ ਕਰ ਰਹੇ ਹੋ। ਕਹਿੰਦੇ ਵੀ ਦੋ ਤਿੰਨ ਵਿਚਾਰ ਉਹਨੇ ਹੋਰ ਸਾਂਝੇ ਕੀਤੇ ਅਤੇ ਇਹ ਗੱਲ ਪਿੱਛੇ ਤਾਂ ਰਾਜੇ ਨੂੰ ਤਾਂ ਸਮਝ ਆ ਗਈਆਂ ਇਹ ਗੱਲਾਂ। ਅਤੇ ਰਾਜਾ ਤਾਂ ਉਹਦੇ ਪੈਰੀਂ ਪੈ ਗਿਆ। ਕਹਿੰਦਾ ਯਾਰ ਐਡਾ ਗਿਆਨੀ ਬੰਦਾ, ਕਹਿੰਦਾ ਮੈਂ ਤਾਂ ਇਹ ਤਾਂ ਬੇਵਕੂਫ ਸਮਝਦਾ ਸੀਗਾ, ਇਹਨੂੰ ਤਾਂ ਸਾਰੀਆਂ ਗੱਲਾਂ ਦਾ ਪਤਾ। ਅਤੇ ਫਿਰ ਕਹਿੰਦੇ ਵੀ ਰਾਜੇ ਨੇ ਉਹ ਜਿੰਨਾ ਸਾਰਾ ਜੀਵਨ ਸੀਗਾ ਉਹਦੀ ਭਗਤ ਉਹਦੇ ਪੈਰਾਂ 'ਚ ਹੀ ਕੱਟਿਆ। ਕਹਿੰਦੇ ਵੀ ਉਹਦੀ ਸੇਵਾ ਕਰਦਾ ਰਿਹਾ ਭਰਤ ਦੀ, ਅਤੇ ਭਰਤ ਦੀ ਵੀ ਉਹ ਜਨਮ 'ਚ ਪ੍ਰਾਪਤੀ ਹੋ ਗਈ ਸੀ। ਸੋ ਇਹ ਕਹਾਣੀ ਦਾ ਮਤਲਬ ਕੀ ਆ? ਇਹ ਕਹਾਣੀ ਦਾ ਮਤਲਬ ਇਹ ਆ ਵੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜੇ ਆਪਣੇ ਇਹ ਆਪਾਂ ਜਨਮ ਲੈ ਰਹੇ ਹਾਂ ਇਸ ਦੁਨੀਆ 'ਤੇ, ਹੈ ਨਾ, ਇਹ ਵਾਰ-ਵਾਰ ਇਸੇ ਗੱਲਾਂ ਕਰਕੇ ਲੈ ਰਹੇ ਹਾਂ ਵੀ ਆਪਾਂ ਕੋਈ ਨਾ ਕੋਈ ਉੱਦਾਂ ਦੇ ਕਰਮ ਬਣਾ ਲੈਂਦੇ ਹਾਂ ਜਿਹਦੇ ਕਰਕੇ ਆਪਾਂ ਨੂੰ ਦੁਬਾਰਾ ਆਉਣਾ ਪੈਂਦਾ ਇਸ ਧਰਤੀ 'ਤੇ, ਠੀਕ ਆ। ਮਹਾਂਪੁਰਸ਼ਾਂ ਨੇ ਜਦੋਂ ਮਹਾਂਪੁਰਸ਼ਾਂ ਨੇ ਭਗਤੀ ਕਰਕੇ ਉਸ ਮਾਲਕ ਦੀ ਕਹਿ ਲਓ ਵੀ ਨਾਮ ਦੀ ਪ੍ਰਾਪਤੀ ਕਰਕੇ ਜਦੋਂ ਆਪਣੇ ਪੁਰਾਣੇ ਜਨਮ ਦੇਖੇ ਨਾ, ਪੁਰਾਣੇ ਜਨਮਾਂ 'ਚ ਉਹ ਕਹਿੰਦੇ ਵੀ ਜਿਹੜਾ ਇਨਸਾਨ ਹੈਗਾ ਉਹ ਕਿਸੇ ਜਨਮ 'ਚ ਕਹਿੰਦਾ ਵੀ ਮੈਂ ਪੁਲਿਸ ਵਾਲਾ ਬਣਨਾ, ਕਿ ਉਦੋਂ ਅਗਲੇ ਜਨਮ 'ਚ ਕਹਿੰਦਾ ਮੈਂ ਵਕੀਲ ਬਣਨਾ, ਉਦੋਂ ਅਗਲੇ ਜਨਮ 'ਚ ਕਹਿੰਦਾ ਮੈਂ ਬਿਜ਼ਨਸਮੈਨ ਬਣਨਾ, ਉਦੋਂ ਅਗਲੇ ਜਨਮ 'ਚ ਕੁਛ, ਉਦੋਂ ਅਗਲੇ ਜਨਮ 'ਚ ਕੁਛ। ਵੀ ਇਹਦੀ ਤਾਂ ਲਾਲਸਾ ਵੱਧਦੀ ਹੀ ਰਹਿੰਦੀ ਆ। ਅਖੀਰ ਵਾਲੇ ਟਾਈਮ 'ਚ ਕਦੇ ਨਹੀਂ ਪਰਮਾਤਮਾ ਨੂੰ ਯਾਦ ਕਰਦਾ ਇਹ ਵੀ ਉਸ ਪਰਮਾਤਮਾ ਨੇ ਮੈਨੂੰ ਇਸ ਦੁਨੀਆ 'ਤੇ ਭੇਜਿਆ, ਉਹਦੇ ਨਾਮ ਦੀ ਮੈਂ ਪ੍ਰਾਪਤੀ ਕਰਾਂ। ਇਸ ਚੀਜ਼ ਬਾਰੇ ਉਹ ਕਦੇ ਨਹੀਂ ਸੋਚਦਾ ਇਨਸਾਨ। ਸੋ ਤਾਂ ਕਰਕੇ ਉਹ ਇਹ ਦੁੱਖਾਂ 'ਚ ਫਸਦਾ ਰਹਿੰਦਾ। ਦੇਖੋ, ਜਿਹੜੀ ਕਾਮਨਾ ਹੈਗੀ ਆ ਉਹ ਚੱਲਦੀ ਹੀ ਰਹਿਣੀ ਆ। ਜਿਵੇਂ ਮੈਂ ਤੁਹਾਨੂੰ ਦੱਸਿਆ, ਮਹਾਂਪੁਰਸ਼ਾਂ ਨੇ ਪਿਛਲੇ ਜਨਮ ਦੇਖੇ, ਉਹ ਕਹਿੰਦੇ ਕਦੇ ਵੀ ਇਨਸਾਨ ਇਹ ਨਹੀਂ ਕਹਿੰਦਾ ਵੀ ਮੈਂ ਆਹ ਜਨਮ 'ਚ ਪਰਮਾਤਮਾ ਦੀ ਭਗਤੀ ਕਰ ਲਾਂ, ਮੈਂ ਪਰਮਾਤਮਾ ਦਾ ਨਾਂ ਲੈਣਾ, ਕਿਉਂਕਿ ਕਲਯੁਗ ਆਉਣ ਵਾਲੇ ਅਜੇ ਜਿਵੇਂ ਟਾਈਮ ਚੱਲੀ ਜਾਂਦਾ, ਕਲਯੁਗ ਹੋਰ ਵਧਿਆ ਪਿਆ। ਨਾਮ ਬਿਨਾਂ ਕੋਈ ਸਹਾਰਾ ਨਹੀਂ ਗਾ, ਨਾਮ ਤੁਹਾਨੂੰ ਪਰਮਾਤਮਾ ਦਾ ਲੈਣਾ ਹੀ ਪੈਣਾ। ਤੁਸੀਂ ਇਹ ਦੇਖ ਲਓ, ਜਿੰਨਾ ਮਰਜ਼ੀ ਤੁਸੀਂ ਪੈਸਾ ਕਮਾ ਲਓ, ਤੁਹਾਨੂੰ ਸ਼ਾਂਤੀ ਨਹੀਂ ਆਉਣੀ, ਕਿਉਂਕਿ ਤੁਹਾਡੇ ਜਿਹੜੇ ਵਿਚਾਰ ਆ ਉਹ ਤੁਹਾਨੂੰ ਕਦੇ ਸ਼ਾਂਤੀ ਮਹਿਸੂਸ ਨਹੀਂ ਕਰਨ ਦਿੰਦੇ। ਜਿਹੜੇ ਤੁਹਾਡੇ ਵਿਚਾਰ ਆ, ਇਹ ਵਿਚਾਰਾਂ ਦਾ ਜਿਹੜਾ ਤਾਣਾ ਬਾਣਾ ਇਹ ਵੱਧਦਾ ਹੀ ਰਹਿੰਦਾ, ਕਿਉਂਕਿ ਜਿਹੜਾ ਇਹ ਸੰਸਾਰ ਆ ਇਹ ਸਾਰਾ ਮਾਇਆ ਦੀ ਖੇਡ ਆ ਇਹ, ਅਤੇ ਮਾਇਆ ਵਿੱਚ ਤੁਸੀਂ ਕਦੇ ਸੁਖੀ ਰਹਿ ਨਹੀਂ ਸਕਦੇ। ਦੇਖੋ, ਜਿਹੜੇ ਕਹਿ ਲਓ ਵੀ ਜਿਵੇਂ ਹੁਣ ਮੈਂ ਜਾਂ ਮੈਂ ਪੈਦਾ ਹੋਇਆ ਜਾਂ ਤੁਸੀਂ ਪੈਦਾ ਹੋਏ ਆ, ਜਿਹੜੇ ਵੀ ਪਰਿਵਾਰ 'ਚ ਪੈਦਾ ਹੋਏ ਆ ਤੁਸੀਂ, ਤੁਹਾਡੇ ਮਾਂ ਪਿਓ ਆ, ਤੁਹਾਡੇ ਮਾਂ ਪਿਓ ਪ੍ਰਤੀ ਤੁਹਾਡਾ ਜਿਹੜਾ ਪਿਆਰ ਹੈਗਾ, ਸੇਵਾ ਕਰਨੀ ਹੈ, ਤੁਸੀਂ ਸੇਵਾ ਵੀ ਕਰਨੀ ਆ, ਹੈ ਨਾ, ਉਹਨਾਂ ਨੂੰ ਪਿਆਰ ਵੀ ਕਰਨਾ, ਉਹਨਾਂ ਦਾ ਖਿਆਲ ਵੀ ਰੱਖਣਾ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਵੀ ਜੇ ਤੁਸੀਂ ਆਪਦੇ ਪਰਿਵਾਰ ਵਿੱਚ ਹੀ ਉਲਝ ਗਏ, ਆਪਦੇ ਧੀਆਂ ਪੁੱਤਾਂ ਵਿੱਚ ਹੀ ਉਲਝ ਗਏ, ਤੁਸੀਂ ਉਹ ਪਰਮਾਤਮਾ ਦੀ ਪ੍ਰਾਪਤੀ ਨਾ ਕੀਤੀ, ਉਸ ਮਾਲਕ ਦੇ ਦਰਸ਼ਨ ਨਾ ਕੀਤੇ, ਅਗਲਾ ਜਨਮ ਫਿਰ ਤੁਹਾਨੂੰ ਉਹੀ ਮਿਲਣਾ ਅਤੇ ਅਗਲੇ ਜਨਮ 'ਚ ਹੋਰ ਹੋ ਸਕਦਾ ਤੁਹਾਨੂੰ ਭੈੜਾ ਜਨਮ ਮਿਲੇ, ਕਿਉਂਕਿ ਮਾਲਕ ਤਾਂ ਨਾਰਾਜ਼ ਹੀ ਹੋਈ ਜਾਂਦਾ ਆਏ ਜਨਮ 'ਚ, ਕਿਉਂਕਿ ਤੁਸੀਂ ਉਸ ਨਾਲ ਜੁੜਦੇ ਹੀ ਨਹੀਂ ਗੇ। ਆਪਦੇ ਧੀਆਂ ਪੁੱਤਾਂ ਵਿੱਚ ਵੀ ਨਹੀਂ ਉਲਝਣਾ, ਆਪਦੇ ਬਿਜ਼ਨਸ ਵਿੱਚ ਵੀ ਨਹੀਂ ਉਲਝਣਾ। ਦੇਖੋ, ਹਰ ਬੰਦਾ ਕੰਮ ਕਰ ਰਿਹਾ, ਮੈਂ ਵੀ ਕੰਮ ਕਰ ਰਿਹਾ, ਆਪਦਾ ਜੋ ਬਿਜ਼ਨਸ ਚਲਾ ਰਿਹਾ ਪੈਸੇ ਕਮਾਉਣ ਲਈ ਵੀ ਮੈਂ ਆਪਦੇ ਪਰਿਵਾਰ ਨੂੰ ਵਧੀਆ ਪਾਲ ਸ ਪਾਲ ਸਕਾਂ, ਹੈ ਨਾ। ਪਾਲਣ ਵਾਲਾ ਤਾਂ ਉਹ ਮਾਲਕ ਆ, ਹੈ ਨਾ, ਮੈਂ ਪਾਲਣ ਵਾਲਾ ਮਾਲਕ ਆ, ਮੇਰੇ ਬੱਚਿਆਂ ਨੂੰ ਵੀ ਪਾਲਣ ਵਾਲਾ ਉਹ ਮਾਲਕ ਹੀ ਆ, ਹੈ ਨਾ। ਪਰ ਜੋ ਮੈਂ ਉਹਨਾਂ ਨੂੰ ਚੰਗੀ ਕੋਈ ਅਪਬਰਿੰਗਿੰਗ ਦੇ ਸਕਾਂ, ਹੈ ਨਾ। ਅਤੇ ਕਿਉਂਕਿ ਪੈਸੇ ਨਾਲ ਹੀ ਇਹ ਜਿਹੜਾ ਚੱਲ ਰਿਹਾ ਸੰਸਾਰ। ਜਿੰਨਾ ਟਾਈਮ ਆਪਾਂ ਇੱਥੇ ਹਾਂ, ਹੈ ਨਾ, ਪਰਮਾਤਮਾ ਦੀ ਭਗਤੀ ਵੀ ਕਰਕੇ ਅਤੇ ਨਾਲ ਨਾਲ ਪੈਸਾ ਵੀ ਕਮਾਈਏ, ਪਰ ਇੰਨਾ ਵੀ ਕਿਸੇ ਚੀਜ਼ ਨਾਲ ਮੋਹ ਨਾ ਪਾਈਏ, ਕਿਸੇ ਵੀ ਚੀਜ਼ ਨਾਲ, ਪੈਸੇ ਨਾਲ ਜਾਂ ਕੋਈ ਕੋਈ ਹੋਰ ਕਿਸੇ ਦੇ ਦਿਮਾਗ 'ਚ ਕੋਈ ਹੋਰ ਚੀਜ਼ ਆ ਉਹਦੇ ਨਾਲ, ਇੰਨਾ ਵੀ ਆਪਾਂ ਇਹ ਚੀਜ਼ਾਂ 'ਚ ਨਾ ਰੁੱਝ ਕੇ ਵੀ ਆਪਾਂ ਪਰਮਾਤਮਾ ਨੂੰ ਭੁੱਲ ਜਾਈਏ। ਸੋ ਇਹ ਕਹਾਣੀ ਦੱਸਣ ਦਾ ਮੇਰਾ ਮੇਨ ਮਕਸਦ ਇਹੀ ਸੀਗਾ ਵੀ ਤੁਸੀਂ ਪਰਮਾਤਮਾ ਨਾਲ ਜੁੜੋ ਅਤੇ ਆਪਣੇ ਹਰ ਇੱਕ ਇਨਸਾਨ ਅੰਦਰ ਇੱਕ ਧੁਨ ਚੱਲ ਰਹੀ ਆ, ਉਹ ਸਦੀਆਂ ਤੋਂ ਚੱਲੀ ਆ ਰਹੀ ਆ। ਜਿਹੜਾ ਇਨਸਾਨ ਉਸ ਆਵਾਜ਼ ਨਾਲ ਜੁੜ ਜਾਂਦਾ ਅਤੇ ਉਹਦੇ ਤੁਸੀਂ ਇਹ ਲਾ ਲਓ ਵੀ ਉਹਦੇ ਦਿਨ ਚੰਗੇ ਹੋਣ ਲੱਗ ਜਾਂਦੇ ਆ।
ਹਰ ਇੱਕ ਕੰਮ ਉਹਦਾ ਪਰਮਾਤਮਾ ਕਰਦਾ ਅਤੇ ਹੌਲੀ ਹੌਲੀ ਮਾਲਕ ਕਿਰਪਾ ਕਰੂਗਾ। ਮੈਂ ਵੀ ਜੁੜ ਰਿਹਾ ਉਸ ਚੀਜ਼ ਨਾਲ ਅਤੇ ਤੁਸੀਂ ਵੀ ਉਸ ਚੀਜ਼ ਨਾਲ ਜੁੜੋ। ਉਹ ਧੁਨ ਹੌਲੀ ਹੌਲੀ ਤੁਹਾਨੂੰ ਹਰ ਇੱਕ ਜਿਹੜਾ ਬੰਦਾ ਇਸ ਕਦਮ ਪੁੱਟ ਰਿਹਾ ਪਰਮਾਤਮਾ ਦੇ ਰਾਹ 'ਤੇ, ਉਹ ਹੌਲੀ ਹੌਲੀ ਧੁਨ ਉਸ ਬੰਦੇ ਨੂੰ ਉਹਦੇ ਨਾਲ ਜੋੜੂਗੀ ਜੇ ਉਹ ਕੋਸ਼ਿਸ਼ ਕਰ ਰਿਹਾ। ਇਹ ਜਨਮ 'ਚ ਨਹੀਂ ਤਾਂ ਅਗਲੇ ਜਨਮ 'ਚ ਸਹੀ, ਪਰ ਤੁਸੀਂ ਕੋਸ਼ਿਸ਼ ਜ਼ਰੂਰ ਕਰੋ। ਅਤੇ ਜਿਹੜਾ ਦੁੱਖਾਂ ਤੋਂ ਬਚਣ ਦਾ ਤਰੀਕਾ ਤਾਂ ਇਹੀ ਆ ਵੀ ਤੁਸੀਂ ਪਰਮਾਤਮਾ ਨਾਲ ਜੁੜੋ। ਜਦੋਂ ਪਰਮਾਤਮਾ ਨਾਲ ਜੁੜੋਗੇ, ਤੁਹਾਨੂੰ ਉਹ ਸ਼ਾਂਤੀ ਮਹਿਸੂਸ ਹੋਊਗੀ ਜਿਹੜੀ ਤੁਹਾਨੂੰ ਅੱਜ ਤੱਕ ਨਹੀਂ ਹੋਈ, ਅੱਜ ਤੱਕ ਨਹੀਂ ਹੋਈ। ਕਿਉਂ ਨਹੀਂ ਹੋਈ? ਕਿਉਂਕਿ ਵਿਚਾਰ ਨਹੀਂ ਰੁਕ ਰਹੇ। ਵਿਚਾਰ ਰੁਕਣਗੇ ਤਾਂ ਸ਼ਾਂਤੀ ਮਹਿਸੂਸ ਹੋਊਗੀ। ਵਿਚਾਰ ਰੁਕਦੇ ਹੀ ਨਹੀਂ, ਕਦੇ ਕਿਸੇ ਚੀਜ਼ ਦੇ ਵਿਚਾਰ, ਕਦੇ ਕਿਸੇ ਚੀਜ਼ ਦੇ ਵਿਚਾਰ। ਜੇ ਸਭ ਕੁਝ ਚੰਗਾ ਵੀ ਚੱਲ ਰਿਹਾ ਤਾਂ ਆਉਣ ਵਾਲੇ ਜਿਹੜਾ ਆਉਣ ਵਾਲੇ ਟਾਈਮ ਦਾ ਵੀ ਕੁਛ ਮਾੜਾ ਟਾਈਮ ਨਾ ਆ ਜੇ, ਮੇਰੇ ਬੱਚੇ ਮਾੜੇ ਨਾ ਨਿਕਲ ਜਾਣ, ਮੇਰੀ ਹੈਲਥ ਨਾ ਖਰਾਬ ਹੋ ਜੇ, ਮੇਰੀ ਇਨਕਮ ਸੋਰਸ ਨਾ ਰੁਕ ਜੇ, ਆਹ ਚੀਜ਼ ਨਾ ਹੋ ਜੇ, ਉਹ ਚੀਜ਼ ਨਾ ਹੋ ਜੇ। ਯਾਰ ਮੈਂ ਤੁਹਾਨੂੰ ਦੱਸਿਆ ਵਿਚਾਰ ਨਹੀਂ ਰੁਕਦੇ, ਵਿਚਾਰ ਉਦੋਂ ਹੀ ਰੁਕਦੇ ਆ ਜਦੋਂ ਤੁਸੀਂ ਅਧਿਆਤਮਿਕ ਵੱਲ ਵੱਧਦੇ ਹੋ, ਜਦੋਂ ਤੁਸੀਂ ਉਸ ਧੁਨ ਨਾਲ ਜੁੜਦੇ ਹੋ, ਜਦੋਂ ਤੁਸੀਂ ਇਕਾਂਤ ਵਿੱਚ ਬਹਿਣ ਲੱਗਦੇ ਹੋ, ਜਦੋਂ ਤੁਸੀਂ ਸ਼ੂਨਿਆ ਸਟੇਜ 'ਤੇ ਜਾਂਦੇ ਹੋ, ਉਦੋਂ ਤੁਹਾਡੇ ਵਿਚਾਰ ਰੁਕਦੇ ਆ। ਅਤੇ ਉਦੋਂ ਜਦੋਂ ਤੁਹਾਨੂੰ ਆਨੰਦ ਦੀ ਪ੍ਰਾਪਤੀ ਆਊਗੀ ਤਾਂ ਤੁਸੀਂ ਕਹਿਣਾ ਯਾਰ ਮੈਂ ਤਾਂ ਐਵੇਂ ਆ ਕਿੰਨਾ ਜੀਵਨ ਕੱਢਤਾ ਆ, ਹੈ ਨਾ, ਵੀ ਮੈਂ ਆ ਸੰਸਾਰ ਦੇ ਕੰਮਾਂ 'ਚ ਹੀ ਕੱਢਦਾ। ਸੰਸਾਰ ਦੇ ਕੰਮ ਕਰੋ, ਮੈਂ ਵੀ ਕਰ ਰਿਹਾ, ਪਰ ਮੈਂ ਆਨੰਦ 'ਚ ਰਹਿੰਦਾ, ਮੈਂ ਕਦੇ ਮੋਹ ਮਾਇਆ 'ਚ ਨਹੀਂ ਉਲਝਦਾ। ਜੋ ਮੇਰੇ ਹੈਗੇ ਆ ਆਪਦੇ ਪਰਿਵਾਰ ਪ੍ਰਤੀ ਉਹ ਵੀ ਕੰਮ ਕਰ ਰਿਹਾ, ਪਰ ਮੈਂ ਪਹਿਲ ਉਸ ਮਾਲਕ ਨੂੰ ਹੀ ਦਿੱਤੀ ਹੋਈ ਆ ਵੀ ਇਸ ਇਸ ਜਨਮ 'ਚ ਉਸ ਮਾਲਕ ਦੀ ਪ੍ਰਾਪਤੀ ਕਰਨੀ ਹੀ ਕਰਨੀ ਹੈ, ਜੋ ਮਰਜ਼ੀ ਹੋ ਜੇ। ਵਿਸ਼ਵਾਸ ਹੋਣਾ ਚਾਹੀਦਾ। ਵਿਸ਼ਵਾਸ ਜੇ ਤੁਹਾਨੂੰ ਹੈਗਾ ਵੀ ਤੁਸੀਂ ਇਸ ਮਾਲਕ ਦੀ ਪ੍ਰਾਪਤੀ ਕਰੋਗੇ, ਉਸ ਧੁਨ ਨਾਲ ਇਸ ਜਨਮ 'ਚ ਜੁੜ ਜਾਓਗੇ, ਤਾਂ ਤੁਸੀਂ ਜੁੜੋਗੇ ਹੀ ਜੁੜੋਗੇ। ਪਰ ਇੰਨਾ ਵੀ ਪੈਸੇ ਧੇਲੇ 'ਚ ਨਹੀਂ ਉਲਝਣਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਮਹਾਂਪੁਰਸ਼ਾਂ ਨੇ ਕਿਹਾ ਵੀ ਆਹ ਜਨਮ ਜੇ ਮੈਂ ਕਹਾਂ ਬਹੁਤ ਵੱਡਾ ਬਿਜ਼ਨਸਮੈਨ ਬਣ ਜਾ, ਕਰੋੜਾਂ ਰੁਪਈਆ ਬਣਾ ਲਾ, ਹੈ ਨਾ, ਅਗਲੇ ਜਨਮ 'ਚ ਫਿਰ ਮੇਰੀ ਕਾਮਨਾ ਹੋਊਗੀ, ਜ਼ੀਰੋ ਤੋਂ ਸਟਾਰਟ ਕਰੂੰਗਾ, ਸਕੂਲਿੰਗ ਹੋਊਗੀ, ਕਾਲਜ ਹੋਊਗੀ, ਯੂਨੀਵਰਸਿਟੀ ਹੋਊਗੀ, ਦੁੱਖਾਂ ਸੁੱਖਾਂ 'ਚ ਲੰਘੂਗਾ, ਹੈ ਨਾ। ਅਤੇ ਫਿਰ ਫਿਰ ਮੈਂ ਕਹੂੰਗਾ ਮੈਂ ਕੋਈ ਵੱਡਾ ਵਕੀਲ ਬਣਨਾ, ਵਕੀਲ ਬਣੂੰਗਾ, ਉਦੋਂ ਬਾਅਦ ਮੇਰੀ ਡੈਥ ਹੋ ਜਾਊਗੀ, ਹੈ ਨਾ। ਉਸ ਤੋਂ ਬਾਅਦ ਫਿਰ ਅੱਗੇ ਜਾ ਕੇ ਕਿਤੇ ਨਾ ਕਿਤੇ ਉਹ ਉਹ ਮੇਰਾ ਫਿਰ ਕੋਈ ਨਾ ਕੋਈ ਜਨਮ ਹੋਊਗਾ। ਇਹ ਤਾਂ ਦੌੜ ਮੁੱਕਣੀ ਨਹੀਂ। ਦੌੜ ਕਦੋਂ ਮੁੱਕੂਗੀ? ਦੌੜ ਉਦੋਂ ਮੁੱਕੂਗੀ ਜਦੋਂ ਤੁਸੀਂ ਉਸ ਮਾਲਕ ਨਾਲ ਜੁੜੋਗੇ। ਇਹ ਦੁੱਖਾਂ 'ਚੋਂ ਤਾਂ ਨਿਕਲੋਗੇ ਜਦੋਂ ਤੁਸੀਂ ਉਸ ਮਾਲਕ ਨਾਲ ਜੁੜੋਗੇ, ਅਤੇ ਮਾਲਕ ਤੁਹਾਡੇ ਸਾਰੇ ਕੰਮ A to Z ਜਿੰਨੇ ਤੁਹਾਡੇ ਕੰਮ ਹੈਗੇ ਤੁਹਾਡੇ ਬੱਚਿਆਂ ਦੇ, ਤੁਹਾਡੇ ਪਰਿਵਾਰ ਦੇ, ਅਤੇ ਤੁਸੀਂ ਜੁੜੋਗੇ ਤਾਂ ਤੁਹਾਨੂੰ ਪਰਮਾਤਮਾ ਤੁਹਾਡੇ ਬੱਚਿਆਂ ਨੂੰ ਵੀ ਨਾਲ ਜੋੜੂਗਾ ਅਤੇ ਤੁਹਾਡੇ ਜਿੰਨੇ ਪਰਿਵਾਰ ਦੇ ਮੈਂਬਰ ਹੈਗੇ ਆ ਉਹ ਵੀ ਜੁੜਨਗੇ, ਦੋਸਤ ਮਿੱਤਰ ਵੀ ਜੁੜਨਗੇ। ਸੋ ਮੈਂ ਧੰਨਵਾਦ ਤੁਹਾਡਾ ਕਰਦਾ ਇਹ ਵੀਡੀਓ ਦੇਖਣ ਲਈ। ਇਹ ਵੀਡੀਓ 'ਚ ਮੇਰਾ ਮਕਸਦ ਇਹੀ ਸੀ ਵੀ ਕਈ ਵੀਡੀਓ ਮੈਂ ਬੜੇ ਤਰ੍ਹਾਂ ਦੀਆਂ ਬਣਾਈਆਂ ਹੋਈਆਂ ਵੀਡੀਓ ਇਸ ਚੀਜ਼ ਦੇ ਰਿਲੇਟਡ, ਪਰ ਜਿਹੜੀ ਛੋਟੀ ਵੀਡੀਓ ਹੁੰਦੀ ਹੈ ਨਾ, ਪੰਜ ਛੇ ਮਿੰਟਾਂ ਦੀ ਜਾਂ ਦਸ ਮਿੰਟਾਂ ਦੀ ਬਣਾਉਣੀ ਆ, ਉਹਦੇ ਵਿੱਚ ਇੰਨਾ ਕੁਛ ਆਪਾਂ ਐਕਸਪਲੇਨ ਨਹੀਂ ਕਰ ਸਕਦੇ, ਤਾਂ ਮੈਂ ਲਾਈਵ ਲਿਆਂਦਾ। ਮੈਂ ਕਿਹਾ ਇਹਦੇ ਵਿੱਚ ਗੱਲਾਂ ਸਾਂਝੀਆਂ ਕਰੀਏ। ਅਤੇ ਕੋਈ ਹੋਰ ਆਪਾਂ ਲਾਈਵ ਲੈ ਕੇ ਆਵਾਂਗੇ ਕਿਸੇ ਦਿਨ, ਉਹ ਲਾਈਵ ਵਿੱਚ ਆਪਾਂ ਮਨ ਬਾਰੇ ਗੱਲ ਕਰਾਂਗੇ, ਜਿਹੜਾ ਆਪਣਾ ਮਨ ਆ ਇਹਨੂੰ ਕਿੱਦਾਂ ਜਨਮ ਮਿਲਦਾ, ਠੀਕ ਆ, ਕਿੱਦਾਂ ਇਹ ਇਹਦੇ ਕੋਲੇ ਸਾਰਾ ਕਾਰਜਕਾਲ ਹੁੰਦਾ ਆਪਣੇ ਪੁਰਾਣੇ ਕਰਮਾਂ ਦਾ, ਅਤੇ ਕਿੱਦਾਂ ਇਹਨੂੰ ਪਤਾ ਹੁੰਦਾ ਵੀ ਆਹ ਜਨਮ 'ਚ ਇਹ ਬੰਦੇ ਨੂੰ ਦੁੱਖ ਦੇਣਾ ਪੁਰਾਣੇ ਕਰਮਾਂ ਕਰਕੇ, ਅਤੇ ਇਹ ਚੀਜ਼ ਕਿੱਦਾਂ ਚੱਲਦੀ ਆਉਂਦੀ, ਕਿੱਦਾਂ ਉਹ ਮਨ ਆਪਾਂ ਨੂੰ ਕਿੱਦਾਂ ਉਲਝਾਈ ਰੱਖਦਾ ਕਰਮਾਂ ਦੁਆਰਾ, ਅਤੇ ਕਿੱਦਾਂ ਆਪਾਂ ਗਿਆਨ ਕਰਕੇ ਉਹ ਮਨ ਨੂੰ ਇੱਕ ਥਾਂ ਇਕਾਗਰ ਵਿੱਚ ਰੱਖ ਸਕਦੇ ਹਾਂ। ਸੋ ਉਹ ਉਸ ਚੀਜ਼ ਬਾਰੇ ਆਪਾਂ ਗੱਲ ਕਰਾਂਗੇ। ਸੋ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਬਹੁਤ ਬਹੁਤ ਧੰਨਵਾਦ। ਪਰਮਾਤਮਾ ਨਾਲ ਜੁੜੇ ਰਹੋ। ਸੋ ਸ਼ੁਕਰੀਆ।